ਉਹੋ ਜਿਹਾ ਹੀ ਡਾਕੂਮੈਂਟ ਹੈ ਜਿਹੜਾ ਇਹਨਾਂ ਨੇ ਗਵਰਨਰ ਸਾਹਿਬ ਨੂੰ
ਬੋਲੋ ਸਰ,
ਓਕੇ, ਚੁੱਪ ਕਰੋ।
ਸਾਇਲੈਂਟ, ਚੁੱਪ।
ਇਹ ਉਹੋ ਜਿਹਾ ਡਾਕੂਮੈਂਟ ਹੀ ਆ ਜਿਹੋ ਜਿਹਾ ਡਾਕੂਮੈਂਟ ਇਹਨਾਂ ਨੇ ਗਵਰਨਰ ਸਾਹਿਬ ਨੂੰ ਗਵਰਨਰ ਐਡਰੈਸ ਪੜ੍ਹਨ ਲਈ ਦਿੱਤਾ ਸੀਗਾ ਔਰ ਫੈਕਚੁਅਲ ਲੈਵਲ ਤੋਂ ਬਹੁਤ ਦੂਰ ਹੈ, ਕਿਉਂਕਿ 1,20,000 ਕਰੋੜ ਦਾ ਕਰਜ਼ਾ ਲੈ ਚੁੱਕੇ ਆ ਤੇ ਜਿਹੜਾ ਪ੍ਰਪੋਜ਼ ਬਜਟ ਆ ਉਹਦੇ ਵਿੱਚ 4,17,000 ਕਰੋੜ ਦੀ ਜਿਹੜੀ ਫਿਗਰ ਆ ਉਹਨੂੰ ਇਹ ਟੱਚ ਕਰਨ ਦੀ ਗੱਲ ਕਰ ਰਹੇ ਹੈਗੇ ਆ। ਅਸੀਂ 3000 ਜਿਹੜੇ ਉਹ ਜਿਮ ਬਣਾਵਾਂਗੇ ਤੇ ਉਹ ਇਨਡੋਰ ਬਣਾਵਾਂਗੇ, ਤੇ ਤੁਸੀਂ 87 ਗਿਣ ਕੇ ਜੇ ਮੈਨੂੰ ਦੱਸ ਦਿਓ ਉੱਥੇ ਕਿਹੋ ਜਿਹੇ ਹਾਲਾਤ ਆ, ਤੇ ਤੁਹਾਨੂੰ ਫਿਰ ਗਰਾਊਂਡ ਲੈਵਲ ਦੀ ਰਿਐਲਿਟੀ ਜਿਹੜੀ ਉਹ ਪਤਾ ਲੱਗ ਜਾਊਗੀ। ਦੇਖੋ, ਜਿਹੜੀ ਟੈਕਨੋਲੋਜੀ ਆ ਇਹਨੇ ਸਾਡੀ ਯੰਗ ਜਨਰੇਸ਼ਨ ਨੂੰ ਇੱਕ ਡਿਫਰੈਂਟ ਲੈਵਲ ਤੇ ਲੈ ਗਏ ਆ। ਇਹਦੇ ਤੇ ਸਾਨੂੰ ਲੱਗਦਾ ਕਿ ਰਿਸਰਚ ਹੋਣੀ ਚਾਹੀਦੀ ਆ, ਇਹਦੇ ਵੇਜ਼ ਐਂਡ ਮੀਨ ਕਿ ਅਸੀਂ ਦੇਖੋ ਹੁੰਦਾ ਕੀ ਆ, ਇੱਕ ਬੱਚਾ ਆ ਉਹ ਬਹੁਤ ਟੈਕਨੋਲੋਜੀ ਨੂੰ ਯੂਜ਼ ਕਰਦਾ, ਉਹਦਾ ਜਿਹੜਾ ਮੈਂਟਲ ਲੈਵਲ ਆ, ਉਹਦੀ ਜਿਹੜੀ ਇਮੈਜੀਨੇਸ਼ਨ ਆ ਤੇ ਐਕਚੁਅਲ ਦੇ ਵਿੱਚ ਗੈਪ ਹੈਗਾ, ਜਿਹਦੇ ਕਰਕੇ ਉਹ ਕਿਤੇ ਨਾ ਕਿਤੇ ਸੈਡ ਅਫੇਅਰ 'ਚ ਚਲੇ ਜਾਂਦਾ। ਉਦੋਂ ਨੈਕਸਟ ਲੈਵਲ ਜਿਹੜਾ ਹੈਗਾ ਉਹ ਹੈਗਾ ਡਰੱਗਸ ਦਾ। ਇਹ ਜਿਹੜਾ ਡਾਟਾ ਜੇ ਇਹ ਸਰਵੇ ਕਰਨਗੇ, ਇਹ ਡਾਟਾ ਪੰਜਾਬ ਦੇ ਖਿਲਾਫ ਹੀ ਯੂਜ਼ ਹੋਣਾ ਰਾਦਰ ਕਿ ਮਿਸਯੂਜ਼ ਹੋਣਾ। ਮੈਨੂੰ ਲੱਗਦਾ ਕਿ ਇਹਦੇ ਤੇ ਬਹੁਤ ਸੁਹਿਰਦਤਾ ਦੇ ਨਾਲ ਅੱਗੇ ਸੋਚਣ ਦੀ ਜ਼ਰੂਰਤ ਹੈ। ਔਰ ਮੈਂ ਕਹਿੰਦਾ ਇਹ ਪੋਲਿਟਿਕਸ ਤੋਂ ਉੱਠ ਕੇ, ਪੋਲੀਟੀਕਲ ਸਿਸਟਮ ਤੋਂ ਉੱਠ ਕੇ ਜਿਹੜੀ ਪੰਜਾਬ ਦੀ ਫਾਈਨੈਂਸ਼ੀਅਲ ਹਾਲਤ ਆ ਉਹਦੇ ਤੇ ਮੈਨੂੰ ਨਹੀਂ ਲੱਗਦਾ ਸਾਨੂੰ ਕੋਈ ਪੋਲਿਟਿਕਸ ਨਹੀਂ ਕਰਨੀ ਚਾਹੀਦੀ। ਆ ਇੱਕ ਜਿਹੜੀ ਹੁਣ ਡਰੱਗ ਦੀ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਵਿੱਚ ਪੰਚ ਲਾਈਨ ਤੁਸੀਂ ਆਪ ਦੱਸ ਦਿਓ ਵੀ ਕਿਹੜੀ ਪੰਚ ਲਾਈਨ ਆ, ਕਿਉਂਕਿ 3 ਸਾਲ ਇਹਨਾਂ ਨੂੰ ਕਿਸੇ ਨੇ ਰੋਕਿਆ ਸੀਗਾ। ਹੁਣ ਪੰਚ ਲਾਈਨ ਕੀ ਬਦਲਦਾ ਪੰਜਾਬ, ਕੀ ਕਿਹੜਾ ਪੰਜਾਬ ਆ?
ਯੁੱਧ ਨਸ਼ਾ ਵਿਰੁੱਧ
ਨਹੀਂ, ਯੁੱਧ ਨਸ਼ਿਆਂ ਵਿਰੁੱਧ ਤੇ ਆਹ ਬਦਲਦਾ ਪੰਜਾਬ 6 ਮਹੀਨਿਆਂ ਬਾਅਦ ਇਹ ਪੰਚ ਲਾਈਨ ਬਦਲ ਦੇਣਗੇ, ਕਿਉਂਕਿ ਫਿਰ ਚਲਾਉਣਾ ਸੌਖਾ ਹੋ ਜਾਊਗਾ, ਆਪਾਂ ਸਾਰਿਆਂ ਨੂੰ ਵੀ ਗੱਲ ਕਰਨੀ ਸੌਖੀ ਹੋ ਜਾਊ ਵੀ ਲਓ ਜੀ ਹੁਣ ਇਹ ਉੜਦੇ ਪੰਜਾਬ ਤੋਂ ਬਦਲਦਾ ਪੰਜਾਬ ਲੈ ਆਂਦਾ। ਇਹ ਨਹੀਂ ਹੁਣ ਮੈਨੂੰ ਲੱਗ।